ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਕਿ ਆਪ ਜਾਣਦੇ ਹੋ ਕਿ ਕੁਝ ਦਿਨ ਪਹਿਲਾਂ ਕੁਝ ਅੱਤਵਾਦੀਆਂ ਨੇ pehalgaav ਵਿੱਚ ਹਮਲਾ ਕਰਕੇ ਕਈ ਬੇਕਸੂਰ ਬੰਦਿਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਸ ਤੋਂ ਬਾਅਦ ਭਾਰਤ ਤੇ ਪਾਕਿਸਤਾਨ ਵਿੱਚ ਤਣਾਅ ਵੱਧ ਗਿਆ, ਜਿਸ ਦਾ ਨਤੀਜਾ ਇਹ ਹੋਇਆ ਕਿ ਭਾਰਤ ਨੇ ਇਹ ਫੈਸਲਾ ਕੀਤਾ ਕਿ ਜਿਹੜੇ ਪਾਕਿਸਤਾਨ ਵਿੱਚ ਅੱਤਵਾਦੀਆਂ ਦੇ ਠਿਕਾਣੇ ਹਨ, ਉਹਨਾਂ ਨੂੰ ਨਸ਼ਟ ਕੀਤਾ ਜਾਏ। ਇਸ ਤੋਂ ਬਾਅਦ ਭਾਰਤ ਵੱਲੋਂ ਕਾਰਵਾਈ ਕਰਦੇ ਹੋਏ ਉਸ ਤੇ ਹਮਲਾ ਕੀਤਾ ਗਿਆ। ਤੇ ਪਿਆਰੀ ਸਾਧ ਸੰਗਤ ਜੀ, ਹੁਣ ਹਰੇਕ ਨੂੰ ਇਹ ਡਰ ਸਤਾ ਰਿਹਾ ਹੈ ਕਿ ਜੇ ਪਾਕਿਸਤਾਨ ਨੇ ਉਧਰੋਂ ਹਮਲਾ ਕਰ ਦਿੱਤਾ ਤਾਂ ਭਾਰਤ ਤੇ ਪਾਕਿਸਤਾਨ ਵਿਚਕਾਰ ਯੁੱਧ ਹੋਰ ਵੱਧ ਸਕਦਾ ਹੈ। ਪਿਆਰੀ ਸਾਧ ਸੰਗਤ ਜੀ, ਮਹਾਂਪੁਰਸ਼ ਤਾਂ ਕਈ ਸਾਲਾਂ ਤੋਂ ਕਹਿੰਦੇ ਆ ਰਹੇ ਹਨ ਕਿ ਦੋ ਹਜ਼ਾਰ ਪੱਚੀ ਤੋਂ ਬਾਅਦ ਸਮਾਂ ਖਤਰਨਾਕ ਆਏਗਾ। ਹੁਣ ਪਿਆਰੀ ਸਾਧ ਸੰਗਤ ਜੀ, ਸਮੇਂ ਦਾ ਤਾਂ ਉਸ ਅਕਾਲ ਪੁਰਖ ਨੂੰ ਹੀ ਪਤਾ ਹੈ ਕਿ ਕਿਸ ਤਰ੍ਹਾਂ ਦਾ ਆਏਗਾ। ਇਹ ਜ਼ਰੂਰ ਹੈ ਕਿ ਕਲਯੁਗ ਵਿੱਚ ਲੋਕ ਧਰਮ ਕਰਮ ਭੁੱਲ ਗਏ ਹਨ ਤੇ ਅਤਿਆਚਾਰ ਵੱਧ ਗਏ ਹਨ, ਜਿਸ ਕਰਕੇ ਧਰਤੀ ਪਾਪਾਂ ਦਾ ਭਾਰ ਚੁੱਕਣ ਤੋਂ ਅਸਮਰੱਥ ਹੋ ਗਈ ਹੈ। ਸੋ ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਕਿਸੇ ਨਾ ਕਿਸੇ ਕਾਰਨ ਕੋਈ ਤਬਾਹੀ ਹੁੰਦੀ ਹੈ। ਸਾਧ ਸੰਗਤ ਜੀ, ਕਈਆਂ ਦੇ ਮਨ ਵਿੱਚ ਇਹ ਖਿਆਲ ਹੁੰਦਾ ਹੈ ਕਿ ਲੜਾਈ ਤਾਂ military ਵਾਲੇ ਕਰਨਗੇ, ਆਪਾਂ ਨੂੰ ਕੀ ਨੁਕਸਾਨ ਹੋਣਾ ਹੈ। ਪਰ ਸਾਧ ਸੰਗਤ ਜੀ, ਇੱਦਾਂ ਨਹੀਂ ਹੁੰਦਾ। ਜਦੋਂ ਵੀ ਕੋਈ ਜਹਾਜ਼ ਫਰਜ਼ ਕਰੋ ਪਾਕਿਸਤਾਨ ਤੋਂ ਚੱਲਿਆ ਬੰਬ ਲੈ ਕੇ, ਤੇ ਜੇ ਉਹ ਇੰਡੀਆ ਵਿੱਚ ਆ ਕੇ ਸਹੀ ਟਿਕਾਣੇ ਤੇ ਨਾ ਵੱਜੇ ਤਾਂ ਉਹ ਇੱਧਰ ਉੱਧਰ ਵੱਜ ਸਕਦਾ ਹੈ, ਕਿਉਂਕਿ ਜਿਹੜਾ ਬੰਬ ਹੁੰਦਾ ਹੈ ਹਵਾਈ ਜਹਾਜ਼ ਦੇ ਵਿੱਚ ਲੋਡ ਕੀਤਾ ਹੋਇਆ, ਉਸ ਨੂੰ ਵਾਪਸ ਨਹੀਂ ਲੈ ਕੇ ਜਾਂਦੇ, ਉਸ ਨੂੰ ਪਾਇਲਟ ਇੱਥੇ ਹੀ ਡ੍ਰੌਪ ਕਰਕੇ ਵਾਪਸ ਜਾਂਦਾ, ਜਿਸ ਨਾਲ ਜਾਨ ਮਾਲ ਦਾ ਨੁਕਸਾਨ ਬਹੁਤ ਹੁੰਦਾ ਹੈ। ਪਿਆਰੀ ਸਾਧ ਸੰਗਤ ਜੀ, ਭੁੱਚੋ ਵਾਲੇ ਸੰਤ ਤਾਂ ਪਹਿਲਾਂ ਹੀ ਕਹਿ ਚੁੱਕੇ ਹਨ ਕਿ ਭਾਈ ਹੁਣ ਲੜਾਈ ਲੱਗਣ ਵਾਲੀ ਹੈ, ਤੁਸੀਂ ਰਿਸ਼ਤੇਦਾਰਾਂ ਦੇ ਭੱਜੋਗੇ, ਰਿਸ਼ਤੇਦਾਰਾਂ ਨੇ ਤੁਹਾਨੂੰ ਸਾਂਭਣਾ ਨਹੀਂ, ਇਸ ਲਈ ਸਾਡੇ ਦਰਵਾਜ਼ੇ ਖੁੱਲ੍ਹੇ ਹਨ, ਇੱਥੇ ਆ ਜਾਓ, ਅਸੀਂ ਸਾਸਾਂ ਕਰਾਂਗੇ, ਨਾਲੇ ਨਾਮ ਜਪਾਂਗੇ, ਨਾਲੇ ਤੁਹਾਨੂੰ ਜਪਾਵਾਂਗੇ। ਕਈ ਮਹਾਂਪੁਰਸ਼ ਇਹ ਕਹਿੰਦੇ ਆ ਰਹੇ ਹਨ ਕਿ ਭਾਈ ਸਮਾਂ ਮਾੜਾ ਆਉਣਾ ਹੈ, ਮਾੜੇ ਸਮੇਂ ਲਈ ਤੁਸੀਂ ਇਹ ਦੋ ਚੀਜ਼ਾਂ ਜ਼ਰੂਰ ਇਕੱਠੀਆਂ ਕਰ ਲੈਣਾ, ਜਿਨ੍ਹਾਂ ਵਿੱਚੋਂ ਇੱਕ ਹੈ ਆਟੇ ਦੀ ਚੱਕੀ ਜਿਹੜੀ ਹੱਥ ਨਾਲ ਪਿਸਣ ਵਾਲੀ ਹੁੰਦੀ ਹੈ, ਤੇ ਦੂਸਰਾ ਹੈ ਪਾਣੀ ਵਾਲਾ ਨਲਕਾ। ਇਹ ਦੋ ਚੀਜ਼ਾਂ ਘਰ ਵਿੱਚ ਹੋਣੀਆਂ ਬਹੁਤ ਜ਼ਰੂਰੀ ਹਨ, ਕਿਉਂਕਿ ਕੱਲ੍ਹ ਨੂੰ ਜੇ ਲਾਈਟ ਚਲੀ ਜਾਵੇ ਤਾਂ ਪਾਣੀ ਕਿੱਥੋਂ ਆਏਗਾ? ਸੋ ਜਿਸ ਦੇ ਘਰ ਹੈਂਡ ਪੰਪ ਲੱਗਿਆ ਹੋਏਗਾ ਉਹੀ ਪਾਣੀ ਦਾ ਆਨੰਦ ਲੈ ਸਕਦਾ ਹੈ। ਤੇ ਜੇ ਪਿੱਛੋਂ ਸਪਲਾਈ ਬੰਦ ਹੋ ਜਾਏ, ਆਟਾ ਆਉਣਾ ਬੰਦ ਹੋ ਜਾਏ, ਤਾਂ ਫਿਰ ਆਪਾਂ ਆਟਾ ਕਿੱਥੋਂ ਲੈ ਕੇ ਜਾਵਾਂਗੇ? ਸੋ ਜਿਸ ਘਰ ਵਿੱਚ ਆਟੇ ਦੀ ਚੱਕੀ ਹੋਏਗੀ, ਉਹ ਕਣਕ ਇਕੱਠੀ ਕਰਕੇ ਉਸ ਵਿੱਚ ਆਟਾ ਪੀਸ ਕੇ ਆਪਣਾ ਗੁਜ਼ਾਰਾ ਕਰ ਸਕਦਾ ਹੈ। ਤੇ ਤੀਸਰੀ ਚੀਜ਼ ਹੈ ਬੰਕਰ।
ਜੇ ਹੋ ਸਕੇ ਤਾਂ ਘਰ ਵਿੱਚ ਬੰਕਰ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਜਦੋਂ ਬੰਬ ਜਾਂ ਕੋਈ ਗੋਲਾ ਡਿੱਗੇ ਤਾਂ ਉਸ ਵਿੱਚ ਛੁਪ ਕੇ ਆਪਣਾ ਬਚਾਅ ਕਰ ਸਕੇ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਸਮਾਂ ਐਸਾ ਵੀ ਆ ਸਕਦਾ ਹੈ ਕਿ ਸਾਨੂੰ ਸੋਨਾ ਵੇਚ ਕੇ ਰੋਟੀ ਮਿਲੇ ਤੇ ਪੱਤੇ ਖਾਣ ਨੂੰ ਮਿਲਣ। ਆਪਾਂ ਇਹਨਾਂ ਗੱਲਾਂ ਨੂੰ ਸੀਰੀਅਸ ਨਹੀਂ ਲੈਂਦੇ, ਆਪਾਂ ਮਜ਼ਾਕ ਵਿੱਚ ਉਡਾ ਛੱਡਦੇ ਹਾਂ। ਜਦੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਕੋਲ ਕਲਯੁਗ ਆਇਆ ਸੀ ਤਾਂ ਕਲਯੁਗ ਨੇ ਇਹ ਬਚਨ ਕੀਤਾ ਸੀ ਕਿ ਮੈਂ ਆਪਣੇ ਰਾਜ ਵਿੱਚ ਕਿਸੇ ਨੂੰ ਵੀ ਨਹੀਂ ਛੱਡਾਂਗਾ। ਪਰ ਮਹਾਰਾਜ ਨੇ ਕਿਹਾ, ਜਿਹੜਾ ਸਿੱਖ ਮੇਰਾ ਨਾਮ ਲਊਗਾ, ਉਸ ਪਰਮਾਤਮਾ ਦਾ ਨਾਮ ਲਵੇਗਾ, ਉਸ ਨੂੰ ਤੂੰ ਕੁਝ ਨਹੀਂ ਕਹਿਣਾ। ਤਾਂ ਕਲਯੁਗ ਨੇ ਮਹਾਰਾਜ ਦੇ ਬਚਨ ਸੁਣ ਕੇ ਕਿਹਾ ਸੀ ਕਿ ਠੀਕ ਹੈ ਮਹਾਰਾਜ, ਜਿਹੜਾ ਬੰਦਾ ਤੁਹਾਡਾ ਨਾਮ ਜਪੇਗਾ ਉਸ ਦਾ ਮੈਂ ਵਾਲ ਵੀ ਵਿੰਗਾ ਨਹੀਂ ਕਰ ਸਕਾਂਗਾ। ਸੋ ਪਿਆਰੀ ਸਾਧ ਸੰਗਤ ਜੀ, ਜਿਹੜੇ ਬੰਦੇ ਨਾਮ ਜਪਦੇ ਹਨ, ਅੱਛੇ ਕਰਮ ਕਰਦੇ ਹਨ, ਸੱਚ ਬੋਲਦੇ ਹਨ, ਉਹਨਾਂ ਨੂੰ ਤਾਂ ਕੋਈ ਖਤਰਾ ਹੀ ਨਹੀਂ ਹੈ। ਤੇ ਜਿਹੜੇ ਬੰਦੇ ਰੱਬ ਨਾਲ ਜੁੜੇ ਹੁੰਦੇ ਹਨ, ਉਹਨਾਂ ਨੂੰ ਇੱਕ ਮੌਕਾ ਮਿਲ ਜਾਂਦਾ ਹੈ ਗੁਰਬਾਣੀ ਪੜ੍ਹਨ ਦਾ। ਕਈ ਆਪਣੇ ਘਰਾਂ ਵਿੱਚ ਸਹਿਜ ਪਾਠ ਸ਼ੁਰੂ ਕਰ ਦਿੰਦੇ ਹਨ, ਜਿਵੇਂ ਕਿ ਕਈਆਂ ਨੇ ਕਰੋਨਾ ਵਿੱਚ ਵੀ ਕੀਤਾ ਸੀ। ਮੈਨੂੰ ਇੱਕ ਮਹਾਂਪੁਰਸ਼ਾਂ ਦਾ ਇਹ ਬਚਨ ਯਾਦ ਆ ਰਿਹਾ ਹੈ ਕਿ ਜਿਹੜੇ ਦਸਮ ਗ੍ਰੰਥ ਦੀ ਨਿੰਦਾ ਕਰਦੇ ਹਨ, ਜਿਸ ਵਿੱਚ ਚੌਪਈ ਸਾਹਿਬ ਦਾ ਪਾਠ ਲਿਖਿਆ ਹੋਇਆ ਹੈ, ਉਹ ਜਦੋਂ ਲੜਾਈ ਲੱਗੇਗੀ ਤਾਂ ਦਸਮ ਦੀ ਹੀ ਬਾਣੀ ਪੜ੍ਹ ਕੇ ਆਪਣਾ ਬਚਾਅ ਕਰ ਸਕਣਗੇ। ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨਾ ਲਾਗਨ ਪਾਵੈ। ਸੋ ਪਿਆਰੀ ਸਾਧ ਸੰਗਤ ਜੀ, ਜਿਹੜੇ ਰੱਬ ਦੇ ਪਿਆਰੇ ਹਨ, ਉਹਨਾਂ ਨੂੰ ਡਰਨ ਦੀ ਕੋਈ ਲੋੜ ਨਹੀਂ ਹੈ। ਉਹ ਬਾਣੀ ਪੜ੍ਹ ਕੇ ਆਪਣਾ ਬਚਾਅ ਕਰ ਲੈਣਗੇ। ਕਿਸੇ ਨੇ ਸਵਾਲ ਕੀਤਾ ਸੀ ਕਿ ਮੌਤ ਦੇ ਡਰ ਤੋਂ ਕਿਵੇਂ ਮੁਕਤ ਹੋਇਆ ਜਾ ਸਕਦਾ ਹੈ। ਸਾਧ ਸੰਗਤ ਜੀ, ਇਸ ਦਾ ਜਵਾਬ ਇਹ ਹੈ ਕਿ ਮੌਤ ਦੇ ਡਰ ਤੋਂ ਮੁਕਤ ਹੋਣ ਦੀ ਅਵਸਥਾ ਗੁਰਬਾਣੀ ਦਾ ਅਭਿਆਸ ਤੇ ਸਿਮਰਨ ਦਾ ਅਭਿਆਸ ਕਰਕੇ ਹੀ ਬਣਦੀ ਹੈ। ਪ੍ਰਭ ਕੈ ਸਿਮਰਨ ਕਾਲ ਪਰਹਰੈ। ਜਦੋਂ ਪ੍ਰਾਣੀ ਗੁਰਬਾਣੀ ਤੇ ਸਿਮਰਨ ਨਾਲ ਜੁੜਦਾ ਹੈ, ਫਿਰ ਉਹ ਮੌਤ ਨੂੰ ਵੀ ਮਖੌਲ ਕਰਦਾ ਹੈ। ਇਤਿਹਾਸ ਵਿੱਚ ਇਸ ਦੀਆਂ ਅਨੇਕਾਂ ਮਿਸਾਲਾਂ ਹਨ। ਕਲਗੀਧਰ ਪਾਤਸ਼ਾਹ ਜੀ ਕੋਲ ਜਦੋਂ ਭਾਈ ਡੱਲਾ ਜੀ ਆਏ ਤਾਂ ਆ ਕੇ ਸੱਚੇ ਪਾਤਸ਼ਾਹ ਜੀ ਨੂੰ ਕਹਿੰਦੇ ਕਿ ਤੁਸੀਂ ਆਪਣੇ ਚਾਰੇ ਸਾਹਿਬਜ਼ਾਦੇ ਸ਼ਹੀਦ ਕਰਵਾ ਲਏ ਹਨ, ਤੁਸੀਂ ਮੈਨੂੰ ਦੱਸਣਾ ਸੀ, ਅਸੀਂ ਮੁਗਲਾਂ ਨੂੰ ਮਜ਼ਾ ਚਖਾ ਦੇਣਾ ਸੀ। ਸਤਿਗੁਰੂ ਜੀ ਮੁਸਕਰਾ ਕੇ ਕਹਿੰਦੇ, ਡੱਲਿਆ, ਇੱਕ ਸਿੱਖ ਸਾਡੇ ਲਈ ਇੱਕ ਦੋਨਾਲੀ ਬੰਦੂਕ ਬਣਾ ਕੇ ਲਿਆਇਆ ਹੈ, ਤੂੰ ਆਪਣੇ ਕਿਸੇ ਜਵਾਨ ਨੂੰ ਬੁਲਾ ਕੇ ਲਿਆ, ਅਸੀਂ ਇਹ ਬੰਦੂਕ ਚਲਾ ਕੇ ਦੇਖਣੀ ਹੈ। ਉਸ ਨੇ ਆਪਣੇ ਜਵਾਨਾਂ ਨੂੰ ਕਿਹਾ, ਪਰ ਕੋਈ ਨਾ ਆਇਆ, ਸਾਰੇ ਮੌਤ ਤੋਂ ਡਰ ਗਏ। ਮਹਾਰਾਜ ਕਹਿੰਦੇ, ਡੱਲਿਆ, ਤੂੰ ਤਾਂ ਕਹਿੰਦਾ ਸੀ ਕਿ ਸਾਹਿਬਜ਼ਾਦੇ ਕਿਉਂ ਸ਼ਹੀਦ ਕਰਵਾ ਲਏ, ਮੈਨੂੰ ਦੱਸਣਾ ਸੀ, ਮੇਰੇ ਬੰਦੇ ਬਹੁਤ ਤਕੜੇ ਹਨ, ਪਰ ਤੇਰਾ ਤਾਂ ਇੱਕ ਵੀ ਬੰਦਾ ਨਹੀਂ ਆਇਆ, ਸਾਰੇ ਹੀ ਮੌਤ ਤੋਂ ਡਰਦੇ ਮਾਰੇ ਭੱਜ ਗਏ। ਡੱਲਾ ਢਿੱਲਾ ਜਿਹਾ ਹੋ ਕੇ ਬੋਲਿਆ, ਪਾਤਸ਼ਾਹ ਜੀ, ਨਜਾਇਜ਼ ਮੌਤ ਕਿਹੜਾ ਮਰੇ, ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਡੱਲਿਆ ਜਾ ਐਂ ਕਰ, ਲੰਗਰ ਘਰ ਵਿੱਚ ਜਾ ਕੇ ਆਵਾਜ਼ ਮਾਰ ਕਿ ਅਸੀਂ ਬੰਦੂਕ ਚੈੱਕ ਕਰਨੀ ਹੈ, ਕੋਈ ਸਿੱਖ ਸੇਵਾ ਲਈ ਹਾਜ਼ਰ ਹੋਵੇ। ਜਦੋਂ ਡੱਲੇ ਨੇ ਆਵਾਜ਼ ਮਾਰੀ ਤੇ ਇਤਿਹਾਸ ਲਿਖਦਾ ਹੈ ਕਿ ਦੋ ਸਿੱਖ ਜਿਨ੍ਹਾਂ ਦਾ ਪਿਓ ਪੁੱਤਰ ਦਾ ਰਿਸ਼ਤਾ ਸੀ ਤੇ ਜਿਨ੍ਹਾਂ ਦਾ ਨਾਮ ਬਾਬਾ ਵੀਰ ਸਿੰਘ ਜੀ ਤੇ ਬਾਬਾ ਧੀਰ ਸਿੰਘ ਜੀ ਸੀ, ਜਦੋਂ ਉਹਨਾਂ ਨੇ ਭਾਈ ਡੱਲੇ ਦੀ ਆਵਾਜ਼ ਸੁਣੀ ਤਾਂ ਇੱਕ ਸਿੱਖ ਆਟਾ ਗੁੰਨ ਰਿਹਾ ਸੀ ਤੇ ਦੂਸਰਾ ਸਿੱਖ ਆਪਣੀ ਦਸਤਾਰ ਸਜਾ ਰਿਹਾ ਸੀ। ਦੋਵੇਂ ਹੀ ਭੱਜੇ ਭੱਜੇ ਆਏ, ਗੁਰੂ ਜੀ ਦੇ ਕੋਲ ਆ ਕੇ ਆਪਸ ਵਿੱਚ ਲੜਨ ਲੱਗ ਪਏ। ਪੁੱਤਰ ਕਹੇ ਕਿ ਸਤਿਗੁਰੂ ਜੀ, ਮੈਂ ਨੌਜਵਾਨ ਹਾਂ, ਮੇਰੇ ਤੇ ਇਸ ਬੰਦੂਕ ਦਾ ਨਿਸ਼ਾਨਾ ਲਗਾਓ। ਪੁੱਤਰ ਦੀ ਵਿੱਚੇ ਗੱਲ ਕੱਟ ਕੇ ਪਿਤਾ ਕਹਿੰਦਾ ਕਿ ਪਾਤਸ਼ਾਹ ਜੀ, ਆਪ ਜੀ ਇਸ ਬੰਦੂਕ ਦਾ ਨਿਸ਼ਾਨਾ ਮੇਰੇ ਤੇ ਲਾਓ, ਇਹ ਤਾਂ ਨੌਜਵਾਨ ਹੈ, ਫਿਰ ਵੀ ਕਦੇ ਸੇਵਾ ਦਾ ਜਸ ਕਮਾ ਲਏਗਾ। ਮੇਰਾ ਕੀ ਹੈ, ਮੈਂ ਬਜ਼ੁਰਗ ਹਾਂ, ਫਿਰ ਪਤਾ ਨਹੀਂ ਕਦੋਂ ਸਮਾਂ ਬਣੇ। ਸੋ ਪਿਆਰੀ ਸਾਧ ਸੰਗਤ ਜੀ, ਜਦੋਂ ਇਹ ਦੋਨੋਂ ਪਿਓ ਪੁੱਤਰ ਆਪਸ ਵਿੱਚ ਇੱਕ ਦੂਸਰੇ ਤੋਂ ਅੱਗੇ ਹੋਣ ਲੱਗ ਪਏ ਤਾਂ ਪਾਤਸ਼ਾਹ ਜੀ ਨੇ ਆਖਿਆ, ਦੋਨੋਂ ਹੀ ਸਾਹਮਣੇ ਖੜੇ ਹੋ ਜਾਓ। ਪਾਤਸ਼ਾਹ ਜੀ ਨੇ ਗੋਲੀ ਦਾ ਨਿਸ਼ਾਨਾ ਦੋਨਾਂ ਦੇ ਸਿਰ ਉੱਪਰੋਂ ਦੀ ਲੰਘਾ ਦਿੱਤਾ। ਪਾਤਸ਼ਾਹ ਕਹਿੰਦੇ ਹਨ, ਦੇਖਿਆ ਡੱਲਿਆ, ਕੁਝ ਸਮਝਿਆ? ਡੱਲਾ ਹੈਰਾਨ ਹੋ ਕੇ ਕਹਿੰਦਾ, ਪਾਤਸ਼ਾਹ ਜੀ, ਆਪ ਜੀ ਦੇ ਸਿੱਖ ਮੌਤ ਨੂੰ ਵੀ ਮਖੌਲ ਸਮਝਦੇ ਹਨ। ਪਾਤਸ਼ਾਹ ਜੀ ਕਹਿੰਦੇ ਹਨ ਕਿ ਮੇਰੇ ਸਿੱਖ ਐਵੇਂ ਨਹੀਂ ਸ਼ਹੀਦੀਆਂ ਪਾਉਣ ਨੂੰ ਤਿਆਰ ਰਹਿੰਦੇ, ਇਹਨਾਂ ਦੇ ਮਨਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਨਾਮ ਵਸਿਆ ਹੋਇਆ ਹੈ। ਇਹ ਸਭ ਗੁਰਬਾਣੀ ਤੇ ਨਾਮ ਦੀ ਬਖਸ਼ਿਸ਼ ਹੈ। ਇਹ ਦੋਨੋਂ ਪਿਓ ਪੁੱਤਰ ਸਵੇਰੇ ਅੰਨ ਦਾ ਦਾਣਾ ਮੁਖ ਲਗਾਉਣ ਤੋਂ ਪਹਿਲਾਂ ਕਈ ਘੰਟੇ ਗੁਰਬਾਣੀ ਤੇ ਸਿਮਰਨ ਦੇ ਅਭਿਆਸ ਵਿੱਚ ਜੁੜਦੇ ਹਨ। ਗੁਰਬਾਣੀ ਆਪ ਅਡੋਲ ਦੇ ਹਿਰਦੇ ਵਿੱਚੋਂ ਆਈ ਹੈ ਤੇ ਜਿਹੜਾ ਇਸ ਨੂੰ ਪੜ੍ਹਦਾ ਹੈ ਉਹ ਵੀ ਅਡੋਲ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੂ ਡੋਲੇ, ਸਤਿਗੁਰ ਸੰਗ ਨਾਹੀ ਮਨ ਡੋਲੇ। ਸੋ ਪਿਆਰੀ ਸਾਧ ਸੰਗਤ ਜੀ, ਇਹ ਹਕੀਕਤ ਹੈ ਕਿ ਉਹ ਮੌਤ ਦੇ ਡਰ ਤੋਂ ਮੁਕਤ ਹੋ ਕੇ ਜਿਉਂਦਾ ਹੈ ਜੋ ਗੁਰਬਾਣੀ ਤੇ ਸਿਮਰਨ ਦਾ ਅਭਿਆਸੀ ਹੈ। ਸੋ ਪਿਆਰੀ ਸਾਧ ਸੰਗਤ ਜੀ, ਲੜਾਈ ਤੋਂ ਡਰਨ ਦੀ ਲੋੜ ਨਹੀਂ ਹੈ। ਜੇ ਲੜਾਈ ਲੱਗਦੀ ਵੀ ਹੈ ਤਾਂ ਸਾਡਾ ਫਰਜ਼ ਇਹ ਬਣਦਾ ਹੈ ਕਿ ਅਸੀਂ ਸੁਚਮਤਾ ਰੱਖਦੇ ਹੋਏ ਗੁਰਬਾਣੀ ਨਾਲ ਜੁੜੀਏ ਤੇ ਆਪਣੇ ਪਰਿਵਾਰ ਨੂੰ ਗੁਰਬਾਣੀ ਨਾਲ ਜੋੜੀਏ। ਗੁਰਬਾਣੀ ਪੜ੍ਹਨ ਦੇ ਨਾਲ ਸਾਡਾ ਮਨ ਮਜ਼ਬੂਤ ਹੁੰਦਾ ਹੈ ਤੇ ਸਾਨੂੰ ਮੌਤ ਤੋਂ ਡਰ ਨਹੀਂ ਲੱਗਦਾ ਤੇ ਨਾਲੇ ਸਾਡੀ ਗਤੀ ਹੁੰਦੀ ਹੈ। ਸੋ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਹੈ। ਕੋਸ਼ਿਸ਼ ਕਰੋ ਕਿ ਘਰ ਵਿੱਚ ਪਾਣੀ ਵਾਲਾ ਹੈਂਡ ਪੰਪ ਹੋਵੇ। ਦੂਸਰਾ, ਕਣਕ ਲਿਆ ਕੇ ਜਮ੍ਹਾਂ ਕਰ ਲਓ, ਹੋ ਸਕੇ ਤਾਂ ਚੱਕੀ ਲਿਆਓ। ਜੇ ਮਾੜਾ ਸਮਾਂ ਆ ਜਾਏ ਤਾਂ ਚੱਕੀ ਵਿੱਚ ਦਾਣੇ ਪੀਸ ਕੇ ਅਸੀਂ ਆਪਣਾ ਗੁਜ਼ਾਰਾ ਕਰ ਸਕਦੇ ਹਾਂ।
ਤੀਸਰਾ ਇਹ ਹੈ ਕਿ ਘਰ ਵਿੱਚ ਬੰਕਰ ਹੋਣਾ ਚਾਹੀਦਾ ਹੈ। ਜੇ ਬੰਕਰ ਨਹੀਂ ਹੈ ਤਾਂ ਜਦੋਂ ਵੀ ਅਟੈਕ ਹੋਵੇ ਤਾਂ ਅਸੀਂ ਕਿਸੇ ਅਲਮਾਰੀ ਦੇ ਵਿੱਚ ਲੁੱਕ ਕੇ ਆਪਣੀ ਜਾਨ ਬਚਾ ਸਕਦੇ ਹਾਂ। ਅਸੀਂ ਮਕਾਨ ਦੇ ਕਿਸੇ ਪਿਲਰ ਦੇ ਸਹਾਰੇ ਖੜ੍ਹ ਕੇ ਵੀ ਆਪਣੀ ਜਾਨ ਬਚਾ ਸਕਦੇ ਹਾਂ। ਸਤਿਗੁਰੂ ਨੂੰ ਹਮੇਸ਼ਾ ਯਾਦ ਕਰਦੇ ਰਹੋ ਤੇ ਜੇ ਹੋ ਸਕੇ ਤਾਂ ਗੁਰਦੁਆਰਾ ਸਾਹਿਬ ਰੋਜ਼ਾਨਾ ਜਾਂਦੇ ਰਹੋ ਤੇ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਰਹੋ। ਬਾਕੀ ਸਾਧ ਸੰਗਤ ਜੀ, ਜਿਹੜਾ ਗੁਰਬਾਣੀ ਨਾਲ ਜੁੜਿਆ ਹੁੰਦਾ ਹੈ ਉਸ ਦਾ ਵਾਲ ਵੀ ਵਿੰਗਾ ਨਹੀਂ ਹੋ ਸਕਦਾ, ਉਸ ਨੂੰ ਮੌਤ ਦਾ ਡਰ ਨਹੀਂ ਸਤਾਉਂਦਾ ਤੇ ਉਹ ਕਦੇ ਮਰਦਾ ਨਹੀਂ। ਸਤਯੁਗ ਤੋਂ ਲੈ ਕੇ ਹੁਣ ਤੱਕ ਲੜਾਈਆਂ ਚੱਲਦੀਆਂ ਆ ਰਹੀਆਂ ਹਨ ਤੇ ਚੱਲਦੀਆਂ ਰਹਿਣਗੀਆਂ, ਕਿਉਂਕਿ ਪਰਮਾਤਮਾ ਆਪ ਹੀ ਲੜਾਈ ਕਰਵਾਉਂਦਾ ਹੈ ਤੇ ਆਪ ਹੀ ਸ਼ਾਂਤੀ ਲਿਆਉਂਦਾ ਹੈ। ਇਹ ਸਭ ਕੁਝ ਉਸ ਦੇ ਹੱਥ ਵੱਸ ਵਿੱਚ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।